ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ YOUNG FARMER ਚੈਨਲ। ਮੈਂ ਜਗਮੀਤ ਸਿੰਘ ਭਲਾਈਆਣਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਟੌਪ ਕੁਆਲਿਟੀ ਦਾ ਜੈਡ ਬਲੈਕ ਬੀਟਲ ਬੱਕਰਾ। ਆਪਾਂ ਖੜੇ ਹਾਂ ਬਾਈ ਜੀ ਇਸ ਵਕਤ ਪਿੰਡ ਭਾਗਸਰ, ਨੇੜੇ ਸ੍ਰੀ ਮੁਕਤਸਰ ਸਾਹਿਬ। ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਕਿਵੇਂ ਇਹ ਬੱਕਰਾ ਤਿਆਰ ਕੀਤਾ, ਕਿਵੇਂ ਇਹਨਾਂ ਦੇ ਕੋਲੇ ਆਇਆ, ਸਾਰੀ ਬੱਕਰੇ ਦੀ ਹਿਸਟਰੀ, ਉਮਰ, ਕੱਦ ਸਾਰਾ ਕੁਝ ਪੁੱਛਾਂਗੇ। ਆਜੋ ਬਾਈ ਹੋਰਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜਗਮੀਤ ਬਾਈ, ਆਪਦੇ ਸੁਣਾਓ।
ਬਹੁਤ ਵਧੀਆ ਬਾਈ। ਆਪਣਾ ਪਹਿਲਾਂ ਨਾਮ ਦੱਸ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਪਿੰਡ ਭਾਗਸਰ ਆਉਣ ਤੇ।
ਹਾਂਜੀ, ਹਾਂਜੀ, ਧੰਨਵਾਦ ਬਾਈ।
ਹਾਂ,
ਤੇ ਆਪਣਾ ਨਾਮ ਦੱਸ ਦਿਓ ਬਾਈ।
ਮੇਰਾ ਨਾਮ ਗੁਰਦਾਸ ਆ ਬਾਈ।
ਹਾਂਜੀ ਬਾਈ, ਆਪਣਾ ਨਾਮ ਜੀ?
ਮੇਰਾ ਨਾਮ ਬਾਈ ਕੁਲਦੀਪ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਬਾਈ ਹੋਰੀ ਦੋਨੇ ਭਾਈ ਨੇ ਜੀ ਤੇ ਪਿਛਲੇ ਕਾਫੀ ਸਮੇਂ ਤੋਂ ਬੀਟਲ ਬੱਕਰੀਆਂ ਦੇ ਕੰਮ ਕਰ ਰਹੇ ਆ, ਨਾਲ ਬਾਈ ਹੋਰਾਂ ਦਾ ਘੋੜੀਆਂ ਦਾ ਵੀ ਕੰਮ ਆ। ਤੇ ਬਾਈ ਜੇ ਆਪਾਂ ਇਸ ਬੱਕਰੇ ਦੀ ਗੱਲ ਕਰੀਏ ਤਾਂ ਇਹਦੇ ਬਾਰੇ ਦੱਸਿਓ ਜੀ, ਇਸ ਵਕਤ ਇਹਦੀ ਕਿੰਨੀ ਉਮਰ ਹੋ ਗਈ ਹੈ ਜੀ?
ਇਹ ਛੇ ਦੰਦ ਹੈ ਬਾਈ ਜੀ।
ਅੱਛਾ ਜੀ, ਛੇ ਦੰਦ ਆ ਜੀ।
ਹਾਂਜੀ,
ਤੇ ਹਾਈਟ ਕਿੰਨੀ ਹੋ ਗਈ ਹੈ ਜੀ?
ਛੇ ਦੰਦ। ਹਾਈਟ ਇਹਦੀ ਹੋਊਗੀ ਪੰਤਾਲੀ ਪਲੱਸ।
ਪੰਤਾਲੀ ਪਲੱਸ।
ਹਾਂਜੀ ਬਾਈ।
ਬਾਈ ਜੀ ਇਹ ਆਪਣੇ ਘਰ ਦਾ ਬੱਚਾ ਜੀ?
ਘਰ ਦਾ ਜੀ, ਘਰ ਦਾ ਬਾਈ। ਬਾਈ ਰੈਂਪੀ ਚਹਿਲ ਹੈ ਬਰਕੈਨ ਵਾਲੇ ਤੋਂ, ਰਾਜਸਥਾਨ ਤੋਂ, ਗੰਗਾ ਨਗਰ ਕੋਲੇ, ਉਹਦੇ ਤੋਂ ਲਈ ਸੀ ਬੱਕਰੀ ਆਪਾਂ।
ਹਾਂਜੀ,
ਉਹ ਤੋਂ ਬਾਈ ਗੁਰਦਾਸ ਤਿੰਨ ਬੱਕਰੀਆਂ ਲਿਆਇਆ ਸੀਗਾ।
ਠੀਕ ਹੈ ਜੀ।
ਪੱਠਾਂ ਲਿਆ
ਹਾਂਜੀ
ਹਾਂ, ਪੱਠਾਂ ਲਿਆ ਤੇ ਆਪਣੇ ਇੱਥੇ ਨਾਲ ਹੀ ਆ ਮੌੜ ਪਿੰਡ, ਉੱਥੇ ਸੀ ਬੱਕਰਾ ਵੱਗ ਚ ਬਾਈ, ਇੱਜੜ ਚ ਸੀਗਾ।
ਹਾਂਜੀ, ਠੀਕ ਹੈ ਜੀ।
ਹਾਂ, ਉਹਦੇ ਤੋਂ ਬਣਵਾਈ ਸੀ ਬੱਕਰੀ।
ਠੀਕ ਹੈ, ਉਹਦਾ ਬੱਚਾ ਇਹ ਆਪਣੀਆਂ ਘਰ ਦੀਆਂ ਪੱਠਾਂ ਹੀ ਸੀਗੀਆਂ।
ਹਾਂ, ਉਹਦਾ ਬੱਕਰਾ, ਉਹ ਘਰ ਦੀਆਂ ਪੱਠਾਂ ਸੀ, ਜੈਡ ਬਲੈਕ ਬੱਕਰਾ ਸੀ, ਬਹੁਤ ਚੰਗਾ ਸੀ ਉਹ ਵੀ।
ਠੀਕ ਹੈ ਬਾਈ।
ਹਾਂਜੀ।
ਤੇ ਇਹਨੂੰ ਬਈ ਫਿਰ ਤਿਆਰ ਕਿਵੇਂ ਕੀਤਾ? ਆਪਾਂ ਦੇਖਿਆ ਵੀ ਬੱਕਰੇ ਬਹੁਤ ਦੇਖਦੇ ਆ, ਪਰ ਇੰਨਾ ਲੰਬਾ ਜਾਨਵਰ ਬਹੁਤ ਘੱਟ ਹੁੰਦਾ ਹਨਾ।
ਤਿਆਰ ਬਾਈ ਇਹਨੂੰ ਕੋਈ ਸਪੈਸ਼ਲ ਖੁਰਾਕ ਨਹੀਂ ਦਿੱਤੀ ਇਹਨੂੰ, ਇਹਨੂੰ ਬਸ ਘੋੜੀਆਂ ਵਾਲੀ ਫੀਡ ਹੀ, ਜਿਹੜਾ ਘੋੜੀਆਂ ਦਾ ਦਾਣਾ ਦੂਣਾ ਖੁੱਲਾ ਸਾਰਾ ਦਿਨ ਖਾਂਦਾ ਸੀਗਾ ਬਸ।
ਹੂੰ, ਠੀਕ ਹੈ ਜੀ।
ਹਾਂਜੀ।
ਲਓ ਬਾਈ ਤੁਹਾਨੂੰ ਦੁਬਾਰੇ ਦਿਖਾਉਣੇ ਆ ਬੱਕਰਾ ਹਨਾ। ਬਾਈ ਬੱਕਰੇ ਕੱਦ ਵਾਲੇ ਵੀ ਬਹੁਤ ਤੁਸੀਂ ਦੇਖੇ ਹੋਣਗੇ ਹਨਾ, ਹਾਈਟ ਬਹੁਤ ਹੋ ਜਾਂਦੀ ਹੈ, ਜਾਨਵਰਾਂ ਦਾ ਵਜ਼ਨ ਵੀ ਹੁੰਦਾ, ਪਰ ਇਹ ਬੱਕਰੇ ਦੀ ਲੈਂਥ ਬਹੁਤ ਜ਼ਿਆਦਾ ਹੈ ਹਨਾ। ਬਾਈ ਹਾਈਟ ਕਿੰਨੀ ਦੱਸੀ ਸੀ ਗੁਰਦਾਸ?
ਪੰਤਾਲੀ ਪਲੱਸ ਆ ਬਾਈ ਇਹਦੀ।
ਪੰਤਾਲੀ ਪਲੱਸ।
ਹਾਂਜੀ।
ਤੇ ਬਾਈ ਲੰਬਾਈ ਬਹੁਤ ਆ ਬੱਕਰੇ, ਤੁਸੀਂ ਤਾਂ ਇੰਨੇ ਟਾਈਮ ਦੇ ਬੱਕਰੀਆਂ 'ਚ ਹੈਗੇ ਹੋ ਹਨਾ, ਲੰਬਾਈ ਤਾਂ ਨਹੀਂ ਮਿਣੀ ਕਦੇ?
ਹਾਂ ਬਾਈ, ਲੰਬਾਈ ਨਹੀਂ ਨਹੀਂ ਮਿਨੀ ਨਹੀਂ ਬਾਈ ਆਪਾਂ, ਪਰ ਸਾਨੂੰ ਤਾਂ ਪਹਿਲਾਂ ਆਪ ਨੂੰ ਆਈ ਸੀਗਾ ਵੀ ਚੱਲ ਆਮ ਜਿਹਾ ਹੀ ਹੈਗਾ, ਕਿਉਂ ਮਾਂ ਇਹਦੀ ਬਹੁਤ ਚੰਗੀ ਸੀ, ਜਿਹੜਾ ਪਿਓ ਸੀ ਉਹ ਥੋੜਾ ਜਿਹਾ ਸੀਗਾ ਨਰਮ, ਬਾਹਲਾ ਚੰਗਾ ਨਹੀਂ ਸੀ, ਉਹ ਕੁਆਲਿਟੀ ਬਾਹਲੀ ਸੀ ਉਹਦੇ 'ਚ ਜਿਹੜਾ ਇਹਦਾ ਪਿਓ ਸੀਗਾ।
ਹਾਂਜੀ ਹਾਂਜੀ, ਠੀਕ ਹੈ। ਅੱਛਾ,
ਤੇ ਬਸ ਇਹ ਖੁੱਲਾ ਫਿਰਦਾ ਤੇ ਸਾਨੂੰ ਤਾਂ ਆਪ ਐਂ ਜਿਹਾ ਵੀ ਬਹੁਤ ਵਧੀਆ ਬਣ ਗਿਆ ਵੀ ਆਪਾਂ।
ਹਾਂਜੀ। ਮਾਂ ਕਿਹੜੀ ਲਾਈਨ ਦੀ ਸੀ ਬਈ ਇਹਨਾਂ ਦੀ, ਜਿਹੜੀ ਮਾਂ ਸੀਗੀ ਪੱਠਾ?
ਇਹ ਸੀਗੀ ਬਾਈ ਸੈਦੋ ਕੇ ਵਾਲੀ ਲਾਈਨ ਦੀ ਸੀਗੀ ਬਾਈ, ਪੰਮੇ ਵਾਲੀ ਲਾਈਨ ਦੀ।
ਪੰਮੇ ਵਾਲੀ ਲਾਈਨ ਦੀ।
ਹਾਂ
ਲੈ ਕੇ ਤੁਸੀਂ ਪੱਠਾ ਆਏ ਸੀ ਬਾਈ ਰਿੰਪੀ ਚਾਹਲ ਤੋਂ।
ਹਾਂ, ਆਪਾਂ ਪੱਠਾਂ ਲਿਆਏ ਸੀ ਛੋਟੀਆਂ, ਪੰਜਾਂ ਚਾਰਾਂ ਪੰਜਾਂ ਪੰਜਾਂ ਮਹੀਨਿਆਂ ਦੀਆਂ।
ਠੀਕ ਹੈ ਬਾਈ। ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ?
ਆਪਾਂ ਤਾਂ ਬਾਈ ਕੰਮ ਤਾਂ ਸ਼ੁਰੂ ਤੋਂ ਹੀ ਇਹ ਆ, ਬਚਪਨ ਤੋਂ ਹੀ।
ਅੱਛਾ, ਛੱਡ ਦਿਓ ਬਾਈ ਜੇ ਤੰਗ ਕਰਦਾ ਤਾਂ ਕੋਈ।
ਹਾਂ,
ਅੱਛਾ ਜੀ।
ਵੀ ਰੱਖਦੇ ਤਾਂ ਪਹਿਲਾਂ ਤੋਂ ਹੀ ਆ, ਕਦੇ ਪਹਾੜੀ ਰੱਖ ਲਈ, ਕਦੇ ਕਿਹੜੀ ਰੱਖ ਲਈ, ਤੇ ਹੁਣ ਫਿਰ ਥੋੜਾ ਜਿਹਾ ਇਹਨਾਂ ਦਾ ਸ਼ੌਂਕ ਪੈ ਗਿਆ ਸੀਗਾ।
ਹਾਂਜੀ। ਅੱਛਾ। ਤੇ ਤੁਹਾਡੇ ਕੋਲੇ ਬਈ ਘਰੇ ਕਿੰਨੀਆਂ ਬੱਕਰੀਆਂ?
ਘਰੇ ਹੈਗੇ ਆ ਸੱਤ ਅੱਠ ਨਗ।
ਸੱਤ ਅੱਠ ਨਾਗ ਆ। ਹੁਣ ਤੁਸੀਂ ਬੀਟਲ ਦਾ ਸ਼ੌਂਕ ਹੀ ਕਰਦੇ ਹੋ?
ਹਾਂ ਹਾਂ ਹਾਂ, ਬੀਟਲ ਦਾ।
ਠੀਕ ਹੈ ਬਾਈ। ਅੱਜ ਕੱਲ ਆਪਾਂ ਦੇਖਿਆ ਬੱਕਰੀਆਂ ਬਹੁਤ ਬੰਦੇ ਰੱਖੀ ਬੈਠੇ ਆ, ਚੰਗੇ ਬਰੀਡਰ ਬਹੁਤ ਘੱਟ ਲੋਕਾਂ ਕੋਲੇ ਆ। ਮੰਡੀਆਂ ਦੇ ਵੀ ਚੰਗੇ ਬਰੀਡਰ ਨਹੀਂ ਆਉਂਦੇ, ਵੇਚ ਖਰੀਦ ਵਾਲਾ ਕੰਮ ਚੱਲੀ ਜਾਂਦਾ। ਇਹਦਾ ਕੀ ਕਾਰਨ ਸਮਝਦੇ ਹੋ ਵੀ ਜਿਵੇਂ ਤੁਸੀਂ ਬਰੀਡਰ ਰੱਖੀ ਬੈਠੇ ਹੋ ਨਾ, ਮੇਰੇ ਖਿਆਲ ਨਾਲ ਤੁਹਾਡੇ ਆਸੇ-ਪਾਸੇ ਕੋਈ ਚੰਗਾ ਬੱਕਰਾ ਨਹੀਂ ਹੋਣਾ ਇਹ ਤੋਂ ਬਿਨਾਂ ਹੋਰ।
ਹਾਂ ਬਈ, ਇਹ ਗੱਲ ਤੁਹਾਡੀ ਜਮਾਂ ਸਹੀ ਆ। ਪਹਿਲੀ ਗੱਲ ਤਾਂ ਕੋਈ ਹਰੇਕ ਬੰਦਾ ਪੱਠ ਦੇ ਦਿੰਦਾ, ਜਿਹਦੇ ਕੋਲੇ ਚੰਗੀ ਲੈਣ ਉਹ ਬਰੀਡਰ ਨਹੀਂ ਦਿੰਦਾ ਛੇਤੀ ਕਿਸੇ ਨੂੰ।
ਹੂੰ ਹੂੰ
ਉਹਦੇ ਮਨ 'ਚ ਆਹੀ ਹੁੰਦੀ ਆ ਵੀ ਕੱਲ ਨੂੰ ਯਾਰ ਇਹਨੇ ਬਰੀਡਰ ਸਾਂਭ ਲਿਆ ਤਾਂ ਆਪਣੇ ਬਰਾਬਰ ਖੜਾ ਕਰੂਗਾ।
ਹਾਂ, ਬਰਾਬਰ ਦਾ ਕੰਪੀਟੀਟਰ ਹੋਇਆ।
ਹਾਂ, ਬਾ ਘੋੜੇ ਵਾਲਾ ਕੰਮ ਹੀ ਹੈ ਇਹ ਵੀ।
ਹਾਂਜੀ
ਹਾਂ, ਤੇ ਇਸੇ ਕਰਕੇ ਕਿਸੇ ਕੋਲੇ ਬਹੁਤ ਚੰਗੇ ਘੱਟ ਆਉਂਦੇ ਆ ਬਰੀਡਰ, ਕੋਈ ਕਿਸੇ ਨੂੰ ਚੰਗਾ ਬੱਚਾ ਨਹੀਂ ਦੇ ਕੇ ਖੁਸ਼ ਅੱਜ ਕੱਲ੍ਹ।
ਹਾਂਜੀ।
ਨਹੀਂ
ਠੀਕ ਹੈ ਬਾਈ।
ਹਾਂ,
ਬਈ, ਹਰੇਕ ਬੰਦਾ ਚੰਗੀ ਬੱਕਰੀ ਤੋਂ ਬੱਕਰੇ ਕੋਲੇ ਲੈ ਕੇ ਨਹੀਂ ਜਾਂਦਾ ਹਨਾ।
ਹਾਂਜੀ,
ਇਹਦੇ ਵਾਸਤੇ ਬਰੀਡ ਬਣਾਉਣ ਵਾਸਤੇ ਤੁਹਾਨੂੰ ਵੀ ਪਤਾ ਹੈ, ਮਿਹਨਤ ਕਰਨੀ ਪੈਂਦੀ ਹੈ, ਸਬਰ ਕਰਨਾ ਪੈਂਦਾ ਹਨਾ।
ਬਿਲਕੁਲ ਬਾਈ।
ਹਾਂ
ਬਾਈ ਚਲੋ ਇਹ ਜਾਨਵਰ ਦੇਖਣ 'ਚ ਬਹੁਤ ਸੋਹਣਾ ਹਨਾ, ਮੇਨ ਬਰੀਡਰ ਦੀ ਗੱਲ ਹੁੰਦੀ ਹੈ ਰਿਜ਼ਲਟ ਦੀ।
ਹਾਂਜੀ ਹਾਂਜੀ।
ਇਹਦਾ ਬਈ ਰਿਜ਼ਲਟ ਆਇਆ ਆਪਣੇ ਕੋਲੇ ਕੋਈ?
ਇਹਦੇ ਰਿਜ਼ਲਟ ਬਈ ਦੋ ਬੱਕਰੀਆਂ ਸੂਈਆਂ ਆਪਣੇ ਕੋਲੇ।
ਆਪਣੇ ਕੋਲੇ ਘਰੇ ਹੀ ਆ।
ਅੱਛਾ,
ਹਾਂ, ਉਹ ਉਹ ਵੀ ਵਿਖਾਉਣੇ ਆ ਆਪਾਂ ਵੀਡੀਓ ਦੇ ਵਿੱਚ ਲਾ ਦਿਆਂਗੇ।
ਉਹ ਬਾਈ ਸ਼ਾਰਟ ਆਪਾਂ ਲਾ ਦਿੰਨੇ ਆ ਦੋਸਤੋ, ਤੁਸੀਂ ਦੇਖ ਰਹੇ ਹੋ ਜਿਹੜੇ ਬੱਚੇ ਆ ਨਾ, ਇਸੇ ਬਰੀਡਰ ਦਾ ਰਿਜ਼ਲਟ ਆ।
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਕ੍ਰੋਸਿੰਗ ਤੇ ਵੀ ਛੱਡ ਦਿਓ ਫਿਰ ਬੱਕਰਾ ਇਹ?
ਹਾਂ ਹਾਂ, ਛੱਡਦੇ ਆ ਬਈ।
ਕਿੰਨੀਆਂ ਕੁ ਬੱਕਰੀਆਂ ਹੁਣ ਤੱਕ ਮੇਟ ਹੋ ਗਈਆਂ ਇਹਦੇ ਤੋਂ?
ਬਈ ਸਤਾਈ ਅਠਾਈ ਬੱਕਰੀਆਂ ਹੋ ਗਈਆਂ ਇਹ ਤੋਂ ਪਹਿਲਾਂ।
ਸਤਾਈ ਅਠਾਈ ਇਹਦੇ ਤੋਂ ਮੇਟ ਹੋ।
ਹਾਂ, ਹੁਣ ਹੀ ਛੱਡਣ ਲੱਗੇ ਆ ਬਸ, ਦੋ ਕੁ ਮਹੀਨੇ ਢਾਈਆਂ ਮਹੀਨਿਆਂ ਦਾ ਬਸ।
ਠੀਕ ਹੈ ਜੀ। ਬਾਈ ਗੁਰਦਾਸ, ਜਿਵੇਂ ਇਹਦਾ ਹੁਣ ਹਾਈਟ ਹੈਗੀ ਆ, ਲੈਂਥ ਬਹੁਤ ਆ ਹਨਾ, ਹਜੇ ਅੱਠ ਦੰਦ ਹੋਣਾ, ਅੱਠ ਦੰਦ ਤੱਕ ਜਾਨਵਰ ਕੱਦ ਕਾਠ ਕਰਦਾ ਹਜੇ, ਕਿੰਨਾ ਕੁ ਤੁਹਾਡੇ ਹਿਸਾਬ ਨਾਲ ਜਾਊਗਾ?
ਹਾਂਜੀ ਹਾਂਜੀ ਹਾਂਜੀ। ਬਈ ਜਿਹੜੇ ਹਿਸਾਬ ਨਾਲ ਇਹਦੀ ਹੈ ਬਈ ਇਦੂ ਪਹਿਲਾਂ ਤੋਂ ਲੈ ਕੇ ਹੁਣ ਤਾਈਂ ਵਧੀਆ ਗਰੋਥ ਆ।
ਹੂੰ
ਜੇ ਤਾਂ ਅੱਠ ਦੰਦ ਤਾਈਂ ਤਾਂ ਹੋ ਸਕਦਾ ਵੀ ਇਹ ਅੜਤਾਲੀ ਹੜਤੂਲੀ ਹੋ ਜੇ, ਪਲੱਸ ਵੀ ਹੋ ਸਕਦਾ ਉਦੋਂ।
ਹੂੰ ਸੰਤਾਲੀ ਅਠਤਾਲੀ ਤੱਕ ਤਾਂ ਜਾਊਗਾ ਹੀ ਜਾਊਗਾ ਹਨਾ।
ਹਾਂ, ਬਸ ਅਸੀਂ ਤਾਂ ਸਾਨੂੰ ਮੈਨੂੰ ਲੱਗਦਾ ਹੋ ਗਏ ਨੇ ਦੋ ਤਿੰਨ ਮਹੀਨੇ ਦੀ ਹਾਈਟ ਉਦੋਂ ਮਿਣੀ ਸੀ, ਉਦੋਂ ਛਿਆਲੀ ਸੀਗੀ।
ਠੀਕ ਹੈ ਜੀ। ਅੱਛਾ,
ਹਾਂ, ਤੇ ਉਦੋਂ ਬਾਅਦ ਤਾਂ ਅਸੀਂ ਮਿਣੀ ਨਹੀਂ ਹਜੇ।
ਠੀਕ ਹੈ ਜੀ।
ਹਾਂ
ਤੇ ਬਾਈ ਤੁਹਾਨੂੰ ਫੋਨ ਵੀ ਆਉਣਗੇ ਵੀਡੀਓ ਦੇਖ ਕੇ, ਬੱਕਰੀਆਂ ਕ੍ਰੋਸਿੰਗ ਤੇ ਵੀ ਤੁਸੀਂ ਛੱਡ ਦਿਓਗੇ ਜੇ ਕੋਈ ਆਊਗਾ ਭਰਾ?
ਹਾਂ, ਛੱਡ ਦਿਆਂਗੇ।
ਤੇ ਜੇ ਕੋਈ ਸੇਲ ਵਾਸਤੇ ਮੰਨ ਲਓ ਲੈਣਾ ਚਾਹੁੰਦਾ ਬੱਕਰਾ, ਸੇਲ ਵੀ ਕਰ ਦਿਓਗੇ ਜੀ?
ਹਾਂ, ਸੇਲ ਵੀ ਕਰ ਦਿਆਂਗੇ ਆਪਾਂ।
ਸੇਲ ਕਰ ਦਿਆਂਗੇ ਬਈ ਜੇ ਕੋਈ ਚੰਗੇ ਵਧੀਆ ਰੁਪਈਏ ਦੇਊਗਾ ਤਾਂ ਹਨਾ।
ਠੀਕ, ਚੰਗਾ ਜੇ ਕੋਈ ਰੇਟ ਭਰੂਗਾ ਜੇ ਇਹੋ ਜਿਹਾ
ਹਾਂ,
ਹਾਂ, ਜਾਨਵਰ ਆ।
ਜਾਨਵਰ ਆ ਹਨਾ।
ਹਾਂਜੀ।
ਲਓ ਵੀ ਦੋਸਤੋ, ਜਾਨਵਰ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ। ਜਿਹੜੇ ਭਰਾ ਫੋਨ ਕਰਦੇ ਹੁੰਦੇ ਮੈਨੂੰ ਵੀ ਵੀ ਬਾਈ ਚੰਗਾ ਕੋਈ ਬੱਕਰਾ ਦਵਾ ਦਿਓ, ਵਧੀਆ ਜੈਡ ਬਲੈਕ ਬਰੀਡਰ ਰੱਖਣ ਵਾਲਾ ਹੋਵੇ। ਬਈ ਇਹਨੂੰ ਕਰੀ ਅੱਗੇ ਥੋੜਾ ਜਿਹਾ, ਕੁਆਲਿਟੀ ਚੈੱਕ ਕਰ ਲਓ ਬਈ ਜਾਨਵਰ ਦੀ ਹਨਾ। ਬਾਕੀ ਜਦੋਂ ਤੁਸੀਂ ਕੋਲੇ ਆ ਕੇ ਦੇਖੋਗੇ ਤਾਂ ਤੁਹਾਨੂੰ ਆਪ ਹੀ ਪਤਾ ਲੱਗੂਗਾ ਵੀ ਇੰਨੀ ਲੰਬਾਈ ਆ ਬੱਕਰੇ ਦੀ, ਹਾਈਟ, ਹੱਡਾਂ ਪੈਰਾਂ ਦਾ ਚਾਰੇ ਪਾਸਿਓਂ ਬਈ ਬੱਕਰੇ ਦੇ ਵਿੱਚ ਕੋਈ ਕਮੀ ਨਹੀਂ, ਟੈਸਟੀਕਲ ਵਾਲੇ ਪਾਸਿਓਂ, ਤੇ ਪੂਛ ਵੀ ਬੱਕਰੇ ਦੀ ਬਹੁਤ ਲੰਮੀ ਆ, ਜਿਵੇਂ ਬੀਟਲ ਬੱਕਰੇ ਹੁੰਦੇ ਆ ਹਨਾ। ਬਈ ਕਦੇ ਮੇਲੇ ਮੂਲੇ 'ਚ ਨਹੀਂ ਲੈ ਕੇ ਗਏ ਇਹਨੂੰ?
ਨਹੀਂ ਜਮੀ ਨਾ ਜੀ।
ਕੰਪੀਟੀਸ਼ਨ 'ਚ ਨਹੀਂ ਪਾਇਆ? ਠੀਕ ਹੈ ਜੀ। ਮੱਥਾ ਵੀ ਉੱਚਾ ਬਈ, ਆ ਦੇਖ ਲਓ ਹਨਾ, ਮੂੰਹ ਕਿੱਡਾ ਬੱਕਰੇ ਦਾ।
ਤੇ ਸਾਰੇ ਪਾਸਿਓਂ ਬਈ ਬੱਕਰਾ ਹੈਗਾ ਬਹੁਤ ਵਧੀਆ। ਪਿੰਡ ਆ ਭਾਗਸਰ, ਮੁਕਤਸਰ ਸਾਹਿਬ ਦੇ ਕੋਲੇ। ਤੇ ਬਾਈ ਆਪਣਾ ਨੰਬਰ ਦੱਸ ਦਿਓ ਜੀ, ਨੰਬਰ ਦੱਸ।
ਬਾਈ ਚੁਰਾਨਵੇਂ ਸੱਤ ਸੌ ਤਿਰਾਸੀ ਅਠਾਈ ਪੰਜ ਸੌ ਜੀ।
ਹਾਂਜੀ, ਚੁਰਾਨਵੇਂ ਸੱਤ ਸੌ ਤਿਰਾਸੀ ਅਠਾਈ ਪੰਜ ਸੌ।
ਅਠਾਈ ਪੰਜ ਸੌ। ਹਾਂਜੀ, ਤੇ ਬਾਈ ਗੁਰਦਾਸ ਦਾ ਹੈਗਾ ਸਤਾਨਵੇਂ ਸੱਤ ਸੌ ਨੱਬੇ ਅਠੱਤੀ ਦੋ ਸੌ ਇੱਕ।
ਠੀਕ ਆ ਬਾਈ। ਹੂੰ ਠੀਕ ਹੈ ਜੀ। ਆਪਣਾ ਜਿਹੜਾ ਇਹ ਫਾਰਮ ਆ ਬਾਈ ਕਿਹੜੇ ਰੋਡ ਤੇ ਆ?
ਇਹ ਭਾਗਸਰ ਤੋਂ ਮਦਰਸਾ ਰੋਡ ਤੇ ਆ ਬਾਈ।
ਭਾਗਸਰ ਤੋਂ ਮਦਰਸਾ ਰੋਡ ਤੇ,
ਹਾਂਜੀ।
ਚੱਕ ਮਦਰਸਾ ਰੋਡ।
ਚੱਕ ਮਦਰਸੇ ਵਾਲੇ ਰੋਡ ਤੇ ਬਈ ਫਾਰਮ ਆ ਬਾਈ ਦਾ। ਘੋੜੀਆਂ ਦਾ ਕੰਮ ਆ ਤੇ ਨਾਲ ਬੱਕਰੀਆਂ ਦਾ ਵੀ ਬਾਈ ਹੋਰੀ ਲੰਮੇ ਟਾਈਮ ਤੋਂ ਸ਼ੌਂਕ ਕਰਦੇ ਆ। ਬਾਈ ਗੁਰਦਾਸ, ਬੀਟਲ ਬੱਕਰੀਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਤੁਹਾਡੇ ਹਿਸਾਬ ਨਾਲ ਕਿਵੇਂ ਦਾ ਹੈਗੀ ਆ ਕਮਾਈ ਹੈਗੀ ਅੱਜ ਦੇ ਸਮੇਂ ਦੇ ਵਿੱਚ?
ਬਹੁਤ ਜ਼ਿਆਦੇ ਬਾਈ।
ਬਹੁਤ ਬੰਦੇ ਜਿਹੜੇ ਨਵੇਂ ਆਏ ਸੀ ਬਈ ਕੰਮ ਕੁਮ ਛੱਡ ਗਏ ਹੁਣ, ਹਨਾ?
ਹਾਂ,
ਤੁਹਾਡੇ ਤੁਹਾਡੇ ਵਰਗੇ ਬੰਦੇ ਜਿਹੜੇ ਟਿਕੇ ਆਉਂਦੇ ਆ। ਤੇ ਤੁਸੀਂ ਲੰਮੇ ਸਮੇਂ ਤੋਂ ਬੱਕਰੀਆਂ ਰੱਖਦੇ ਹੋ, ਇਹਦੇ ਚ ਕਮਾਈ ਕਿਹੜੇ ਢੰਗ ਨਾਲ ਕਰਦੇ ਹੋ ਤੁਸੀਂ ਬੀਟਲਾਂ ਚੋਂ?
ਇਹਦੇ 'ਚ ਬਈ ਆਹੀ ਆ ਕਮਾਈ ਵੀ ਇੱਕ ਤਾਂ ਆਪਾਂ ਨੂੰ ਪਤਾ ਵੀ ਇਹ ਮਿਹਨਤ ਭਾਲਦੀਆਂ ਵੱਧ, ਹਨਾ?
ਹਾਂਜੀ
ਕੋਈ ਵੀ ਜਾਨਵਰ ਆ, ਮਿਹਨਤ ਤਾਂ ਕਰਨੀ ਪੈਂਦੀ ਆ।
ਹਾਂਜੀ।
ਤੇ ਇਹਨਾਂ ਦੇ ਅੱਜ ਕੱਲ੍ਹ ਬੱਚੇ ਬਹੁਤ ਵਧੀਆ ਵਿਕ ਜਾਂਦੇ ਆ, ਬੱਕਰੀਆਂ ਵਿਕ ਜਾਂਦੀਆਂ, ਜਿਹੜੇ ਹਿਸਾਬ ਨਾਲ ਮਰਜ਼ੀ ਮਿਹਨਤ ਕਰ ਲਏ, ਪਰ ਇਹਨਾਂ 'ਚ ਮੁਨਾਫਾ ਹੀ ਆ।
ਹੂੰ ਠੀਕ ਹੈ ਜੀ।
ਹਾਂ
ਤੇ ਹੋਰ ਬਈ ਕੋਈ ਆਪਦੇ ਵੱਲੋਂ ਸੁਨੇਹਾ ਦੇਣਾ ਚਾਹੋ ਭਰਾਵਾਂ ਨੂੰ ਜਿਹੜੇ ਕੰਮ ਕਰ ਰਹੇ ਆ ਬੱਕਰੀਆਂ ਤੇ, ਵਧੀਆ ਮਿਹਨਤ ਨਾਲ ਕੰਮ ਕਰਦੇ ਆ, ਚੰਗੀ ਬਰੀਡ ਰੱਖਦੇ ਆ, ਹਨਾ, ਤਾਂ ਕੀ ਉਹਨਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਬਸ ਆਹੀ ਬਈ ਆਪਾਂ ਤਾਂ ਨੇ ਆ ਵੀ ਜਿਹੜੇ ਬੰਦੇ ਦਾ ਵਧੀਆ ਕੰਮਕਾਰ ਆ ਜਾਂ ਜਿਹਨੇ ਨਵਾਂ ਵੀ ਕਰਨਾ, ਇੱਕ ਵਾਰੀ ਥੋੜ੍ਹੇ ਤੋਂ ਚਲਾ ਲੇ ਤੇ ਐਵੇਂ ਕਿਸੇ ਦੇ ਮਗਰ ਨਾ ਲਾਣ ਲੱਗੇ ਬਈ ਨਹੀਂ ਫਾਇਦਾ ਆਉਣੀ।
ਹੂੰ ਹਾਂਜੀ।
ਵਧੀਆ ਇਹਦੇ 'ਚ ਕੰਮ ਹੈਗਾ, ਕੋਈ ਮਰਜ਼ੀ ਕਰ ਸਕਦਾ ਇਹ ਕੰਮ।
ਹੂੰ ਜੇ ਆਪਾਂ ਟਿਕ ਕੇ ਕੰਮ ਕਰਾਂਗੇ ਕਮਾਈ ਹੋ ਜਾਂਦੀ ਹੈ, ਹਨਾ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਹੂੰ
ਕਿਉਂ ਠੇਕੇ ਠੂਕੇ ਮਹਿੰਗੇ ਹੋ ਗਏ ਹੁਣ, ਤੇ ਹੋਰ ਵੀ ਕੋਈ ਕੰਮ ਹੈ ਨਹੀਂਗਾ, ਤੇ ਇਹ ਤਾਂ ਸਾਰਿਆਂ ਤੋਂ ਵਧੀਆ ਕੰਮ ਆ।
ਹਾਂਜੀ। ਠੀਕ ਹੈ ਜੀ।
ਇਹਨਾਂ ਨੂੰ ਤਾਂ ਭਾਵੇਂ ਬਾਹਰ ਲੈ ਜਾ ਚਾਰਨ ਵਾਸਤੇ ਲੈ।
ਹੂੰ ਥੋੜੇ ਨਾਲ ਰੱਜ ਜਾਣਾ, ਹਨਾ?
ਹਾਂ, ਇਹ ਤਾਂ ਫਰੀ 'ਚ ਵੀ ਪਲ ਜਾਂਦੀਆਂ ਜੀ ਵੇਖ ਗਏ ਤਾਂ, ਪਰ ਆਪਾਂ ਨੂੰ ਪਤਾ ਵੀ ਖੁਰਾਕ ਜਿਹੜੀ ਘਰੇ ਉਹ ਤਾਂ ਪਾਉਣੀ ਪੈਂਦੀ ਆ,
ਠੀਕ ਹੈ। ਜੇ ਖੁਰਾਕ ਪਾ ਲਾਂਗੇ ਤਾਂ ਉਹਦਾ ਉਹ ਜਿਹਾ ਰਿਜ਼ਲਟ ਮਿਲ ਜਾਣਾ।
ਉਹ ਜਿਹਾ ਰਿਜ਼ਲਟ ਆ ਜਾਂਦਾ। ਹਾਂ,
ਤੇ ਬਾਈ ਇਹਦੀ ਫੀਸ ਕਿੰਨੀ ਰੱਖੀ ਹੋਈ ਹੈ ਜੇ ਬੱਕਰੀ ਕ੍ਰੋਸ ਕਰਾਉਣ ਆਉਂਦਾ ਕੋਈ ਭਰਾ?
ਫੀਸ ਹਜੇ ਤਾਈਂ ਤਾਂ ਕੋਈ ਨਹੀਂ ਰੱਖੀ ਗਈ ਇਹਦੀ।
ਅੱਛਾ ਜੀ।
ਹਾਂ
ਬਾਕੀ ਫੋਨ ਤੇ ਤੁਹਾਡੇ ਤੋਂ ਪੁੱਛ ਲਊਗਾ ਕੋਈ ਜੇ ਕੋਈ।
ਹਾਂ, ਕੋਈ ਨਹੀਂ, ਉਹ ਆਪਾਂ ਬਾਕੀ ਨੰਬਰ ਹੈਗਾ, ਜੇ ਲੋੜ ਹੋਈ ਤਾਂ ਕਿਸੇ ਨੂੰ ਆਪਾਂ ਕੰਟੈਕਟ ਕਰੂਗਾ ਆਪਣੇ ਨਾਲ।
ਹਾਂਜੀ। ਲਓ ਬਾਈ ਜੀ, ਨੰਬਰ ਸਕਰੀਨ ਤੇ ਚੱਲ ਰਿਹਾ, ਬਾਈ ਹੋਰਾਂ ਨੇ ਬਾਕੀ ਸਾਰੀ ਜਾਣਕਾਰੀ ਦੇਤੀ ਆ। ਬੱਕਰਾ ਦੁਬਾਰੇ ਚੈੱਕ ਕਰ ਲਓ ਬਾਈ, ਹਨਾ? ਕੁਆਲਿਟੀ ਬਹੁਤ ਵਧੀਆ ਹੈਗੀ ਆ, ਚੰਗੀ ਲਾਈਨ ਦੇ ਵਿੱਚੋਂ ਆ, ਮਾਂ ਵਾਲੇ ਪਾਸਿਓਂ ਪਿਓ ਵਾਲੇ ਪਾਸਿਓਂ ਬਹੁਤ ਚੰਗਾ, ਤੇ ਲੰਬਾਈ ਬੱਕਰੇ ਦੀ ਬਹੁਤ ਜ਼ਿਆਦਾ ਆ। ਤੁਸੀਂ ਬੱਕਰੇ ਆਮ ਦੇਖੇ ਹੋਣਗੇ, ਤਾਂ ਇੰਨਾ ਲੰਮਾ ਬੱਕਰਾ ਬਹੁਤ ਹੀ ਘੱਟ ਆਪਾਂ ਹੀ ਦੇਖਿਆ ਹੈਗਾ। ਭਾਗਸਰ ਪਿੰਡ ਆ ਬਾਈਆਂ ਦਾ, ਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਖਰੀਦਣਾ ਹੈਗਾ ਜਾਂ ਬੱਕਰੀ ਕ੍ਰੋਸ ਕਰਾਉਣੀ ਆ, ਤਾਂ ਜਦੋਂ ਮਰਜ਼ੀ ਬਾਈ ਨੂੰ ਫੋਨ ਕਰਕੇ ਇਹਨਾਂ ਨਾਲ ਰਾਬਤਾ ਤੁਸੀਂ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਆ ਬਾਈ, ਧੰਨਵਾਦ।